ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਨੌਕਰੀ ਵਾਲੇ ਜਿਹੜੇ 270 ਬਾਕੀ ਨੇ, ਉਹਨਾਂ ਨੂੰ ਨੌਕਰੀ ਵੀ ਦਿੱਤੀ ਜਾਊਗੀ। ਉਹਨਾਂ ਨੇ ਗੱਲ ਹਾਂ ਇਹ ਕਹਿ ਦਿੱਤੀ ਹੈ ਪਹਿਲੀ ਗੱਲ। ਬਾਕੀ ਜਿਹੜੀਆਂ ਕਮਰਸ਼ੀਅਲ ਬੈਂਕਾਂ ਨੇ, ਉਹ ਵਨ ਟਾਈਮ ਸੈਟਲਮੈਂਟ ਕਰਕੇ ਕਿਸਾਨਾਂ ਦੇ ਕਰਜ਼ੇ ਦਾ ਨਿਬੇੜਾ ਕਰ ਰਹੀਆਂ ਨੇ। ਇਸ ਕਰਕੇ ਨਬਾਰਡ ਬੈਂਕ ਨੂੰ ਹਦਾਇਤ ਕੀਤੀ ਜਾਵੇ ਵਨ ਟਾਈਮ ਸੈਟਲਮੈਂਟ ਕਰਕੇ ਉਹ ਕਰਜ਼ੇ ਦੇ ਨਿਬੇੜੇ ਕਰੇ। ਦੋ ਨਹਿਰਾਂ ਜਾ ਰਹੀਆਂ ਨੇ ਰਾਜਸਥਾਨ ਤੇ ਪੰਜਾਬ, ਉਹਦੇ ਚੋਂ ਇੱਕ ਨਹਿਰ ਅਸੀਂ ਹੋਰ ਕੱਢਾਂਗੇ ਜਿਹੜੀ ਪੰਜਾਬ ਦੇ ਵਿੱਚ ਪਾਣੀ ਦੇਊਗੀ। ਉਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਕਾਰ ਦੇ ਨਾਲ ਇਹ ਲੜਾਈ ਤੁਹਾਡੇ ਸਹਿਯੋਗ ਨਾਲ, ਕੇਂਦਰ ਨਾਲ ਹੋਵੇ ਭਾਵੇਂ ਇਸ ਨਾਲ ਹੋਵੇ, ਇਹ ਜਾਰੀ ਰਹੂਗੀ। ਇਹ ਨਸ਼ਿਆਂ ਤੇ ਕੋਈ ਪੈਸਾ ਨਹੀਂ ਲੱਗਦਾ। ਇਹਦੀਆਂ ਵੱਡੇ ਮਗਰਮੱਛਾਂ ਨੂੰ ਫੜੋ, ਉਹਨਾਂ ਨੂੰ ਅੰਦਰ ਡੱਕੋ। ਲਗਭਗ 2 ਘੰਟੇ ਦਾ ਸਮਾਂ ਲੱਗਿਆ ਗੱਲਬਾਤ ਦਾ। 35-40 ਮੰਗਾਂ ਸੀਗੀਆਂ, ਉਹ ਮੰਗਾਂ ਤੇ ਸਾਰੀਆਂ ਤੇ ਗੱਲ ਹੋਈ ਹੈ ਡਿਟੇਲ 'ਚ। ਸਾਡੀ ਦੂਜੀ ਟੀਮ ਇੱਕ ਉਹ ਮੰਗਾਂ ਦਾ ਚਾਰਟ ਛਪਾ ਕੇ ਲਿਆ ਰਹੀ, ਜਿਹੜੀਆਂ ਜਿਹੜੀਆਂ ਮੰਗਾਂ ਤੇ ਉਹਨਾਂ ਨੇ ਹਾਂ ਹੂੰ ਕਹੀ ਹੈ, ਉਸ ਨੂੰ ਦੇ ਕੇ ਜਾਣਗੇ। ਅੰਦਰੋਂ ਟੀਮ ਆਉਣ ਵਾਲੀ ਹੈ ਸਾਡੀ, ਉਹ ਰੋਟੀ ਖਾ ਕੇ ਉਹ ਲੈ ਕੇ ਆ ਰਹੀ।
ਜਵਾਨੀ ਜੀ ਦਾ ਗੱਲਬਾਤ ਯਾਦ ਹੋ ਗਈ ਨਾ, ਕੀ ਤੇ ਹਾਂ ਕਹਿਤੀ ਹੈ ਜੀ, ਉਹ ਦੱਸ ਦਿਓ ਜੀ ਬਸ।
ਜ਼ਬਾਨੀ ਬਥੇਰਾ ਕੁਛ ਜ਼ਿਆਦਾ, ਜ਼ਬਾਨੀ ਵਾਲੀਆਂ ਗੱਲਾਂ ਤੁਹਾਨੂੰ ਦੱਸ ਦਿੰਦੇ ਹਾਂ।
ਹੋਣਗੇ ਜੋ ਤੋਂ ਹਟਦੇ ਨਹੀਂ।
ਪਹਿਲੀ ਤਾਂ ਗੱਲ ਉਹਨਾਂ ਨੇ ਇਹ ਮੰਨੀ ਹੈ ਵੀ ਜਿਹੜੇ ਦਿੱਲੀ ਮੋਰਚੇ ਦੇ ਕਿਸਾਨ ਸ਼ਹੀਦ ਹੋਏ ਸੀ, ਲਗਭਗ 270 ਕਿਸਾਨ ਉਹ ਨੇ ਜਿਨ੍ਹਾਂ ਨੂੰ ਕੋਈ ਨੌਕਰੀ ਨਹੀਂ ਮਿਲੀ, 135 ਕਿਸਾਨ ਉਹ ਨੇ ਜਿਨ੍ਹਾਂ ਨੂੰ 5 ਲੱਖ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਨੌਕਰੀ ਵਾਲੇ ਜਿਹੜੇ 270 ਬਾਕੀ ਨੇ, ਉਹਨਾਂ ਨੂੰ ਨੌਕਰੀ ਵੀ ਦਿੱਤੀ ਜਾਊਗੀ। ਉਹਨਾਂ ਨੇ ਗੱਲ ਹਾਂ ਇਹ ਕਹਿ ਦਿੱਤੀ ਹੈ ਪਹਿਲੀ ਗੱਲ ਤਾਂ 31 ਮਾਰਚ ਤੱਕ।
31 ਮਾਰਚ ਤੱਕ।
ਤੇ ਦੂਜੀ ਇਹ ਸ਼ਹੀਦਾਂ ਦੇ ਮੁਆਵਜ਼ੇ ਦੀ ਗੱਲ ਕੀਤੀ ਹੈ ਉਹਨਾਂ ਨੇ, 31 ਮਾਰਚ ਤੱਕ ਇਹ ਮੁਕੰਮਲ ਹੋ ਜੂਗੀ। ਤੇ ਸ਼ਹੀਦਾਂ ਦੀ ਯਾਦਗਾਰ ਵਾਸਤੇ ਕੋਈ ਜ਼ਮੀਨ ਜਮੂਨ ਦੀ ਗੱਲ ਸੀਗੀ, ਉਹ ਕਹਿੰਦੇ ਕਿਸੇ ਹਾਈਵੇ ਤੇ ਦੇਖਾਂਗੇ, ਕੋਈ ਜੇ ਹਾਈਵੇ ਤੁਸੀਂ ਬਣਨ ਦਿਓਗੇ, ਭਾਰਤਮਾਲਾ ਪ੍ਰੋਜੈਕਟ ਦੀ ਕੋਈ ਵੱਡੀ ਸੜਕ ਦੇਖਾਂਗੇ, ਉੱਥੇ ਜ਼ਮੀਨ ਦੇਖਾਂਗੇ ਤੇ ਫਿਰ ਯਾਦਗਾਰ ਬਣਾਵਾਂਗੇ, ਫਿਰ ਕਿਤੇ ਗੱਲਬਾਤ ਗਾਂਹ ਤੁਰੂਗੀ। ਉਹ ਉੱਧਰ ਨੂੰ ਚੱਲੀ ਆ ਗੱਲ। ਤੇ ਦੂਜੀ ਕੋਆਪਰੇਟ ਬੈਂਕਾਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਦੀ ਗੱਲ ਕਰਜ਼ੇ ਦੀ ਕੀਤੀ ਸੀ ਵੀ ਵਨ ਟਾਈਮ ਸੈਟਲਮੈਂਟ ਹੋਣਾ ਚਾਹੀਦਾ, ਕਿਉਂਕਿ ਜਿਹੜੀਆਂ ਲੈਂਡ ਮਾਰਗੇਜ ਬੈਂਕ ਹੈ ਨਬਾਰਡ ਬੈਂਕ, ਉਹ NABARD bank one time settlement ਨਹੀਂ ਕਰ ਰਿਹਾ। ਬਾਕੀ ਜਿਹੜੀਆਂ ਕਮਰਸ਼ੀਅਲ ਬੈਂਕਾਂ ਨੇ, ਉਹ ਵਨ ਟਾਈਮ ਸੈਟਲਮੈਂਟ ਕਰਕੇ ਕਿਸਾਨਾਂ ਦੇ ਕਰਜ਼ੇ ਦਾ ਨਿਬੇੜਾ ਕਰ ਰਹੀਆਂ ਨੇ। ਇਸ ਕਰਕੇ ਨਬਾਰਡ ਬੈਂਕ ਨੂੰ ਹਦਾਇਤ ਕੀਤੀ ਜਾਵੇ ਵਨ ਟਾਈਮ ਸੈਟਲਮੈਂਟ ਕਰਕੇ ਉਹ ਕਰਜ਼ੇ ਦੇ ਨਿਬੇੜੇ ਕਰੇ। ਇਹ ਤੇ ਉਹਨਾਂ ਨੇ ਕਿਹਾ ਵੀ ਅਸੀਂ ਇਹਦੀ ਚਿੱਠੀ ਚੁੱਠੀ ਲਿਖਾਂਗੇ।
ਇੱਕ ਮਿੰਟ ਰੁਕ ਜਾਓ, ਤੁਸੀਂ ਪਹਿਲਾਂ ਕਰ ਲਓ।
ਅਗਲੀ ਗੱਲ ਜਿਹੜੀ ਸੀਗੀ, ਜ਼ਮੀਨਾਂ ਦੀ ਤਕਸੀਮ ਦੇ ਵੱਡੇ ਰੌਲੇ ਪੈਂਦੇ ਆ। ਉਹਨਾਂ ਨੇ ਮਤਲਬ ਮੁੱਖ ਮੰਤਰੀ ਨੇ ਇਹ ਗੱਲ ਰੱਖੀ ਆ ਵੀ ਜਿਹੜੀ ਜ਼ਮੀਨਾਂ ਦੀ ਤਕਸੀਮ ਆ, ਉਹ ਅਸੀਂ ਉਹਨਾਂ ਨੂੰ ਚਿੱਠੀ ਲਿਖਾਂਗੇ, ਡੀਸੀਆਂ ਨੂੰ ਚਿੱਠੀ ਲਿਖਾਂਗੇ ਤੇ ਪਿੰਡਾਂ ਦੇ ਵਿੱਚ ਜਿਹੜਾ ਮਹਿਕਮਾ ਉਹ ਜਾ ਕੇ ਪਿੰਡਾਂ ਦੇ ਵਿੱਚ ਹੋ ਕੇ ਮਾਰੂਗਾ ਵੀ ਅੱਜ ਭਾਈ ਫਲਾਣਾ ਪਿੰਡ ਦੇ ਵਿੱਚ ਅਸੀਂ ਜ਼ਮੀਨਾਂ ਦੇ ਤਕਸੀਮ ਭਰਾਵਾਂ ਦੀ ਵੰਡ ਜਿਹਤੇ ਸਹਿਮਤੀ ਆ। ਜਿਹੜੇ ਕੋਰਟਾਂ ਦੇ ਕੇਸ ਚੱਲਦੇ ਆ ਉਹ ਵੱਖਰੀ ਗੱਲ ਆ, ਜਿਨ੍ਹਾਂ ਦੇ ਸਹਿਮਤੀ ਆ ਉਹਨਾਂ ਦੇ ਸਹਿਮਤੀ ਕਰਕੇ ਉਹ ਬੰਦੇ ਇੱਕ ਦੂਜੇ ਤੇ ਉਹ ਦਸਤਖਤ ਕਰਕੇ ਅੰਗੂਠੇ ਲਾ ਦੇਣਗੇ, ਉਹਨਾਂ ਦੀ ਤਕਸੀਮਾਂ ਹੋ ਜਾਣਗੀਆਂ। ਇਹ ਕੰਮ ਅਸੀਂ ਫੌਰੀ ਨਿਬੇੜਾਂਗੇ, ਸਰਕਾਰ ਨੇ ਆਪਣੀ ਜ਼ਿੰਮੇਵਾਰੀ ਦੇ ਤਹਿਤ ਇਹ ਗੱਲ ਕੀਤੀ ਹੈ।
ਤੇ ਇੱਕ ਜੰਗਲੀ ਜ਼ਮੀਨਾਂ ਦੇ ਵਿੱਚ ਜਿਹੜਾ ਇੱਕ ਅਵਾਰਾ ਪਸ਼ੂਆਂ ਵਾਲੀ ਆਈ ਸੀ ਤੇ ਨਾਲ ਜੰਗਲੀ ਜ਼ਮੀਨਾਂ ਦੇ ਵਿੱਚ ਸੂਰ ਵਗੈਰਾ ਜਿਹੜੇ ਨੁਕਸਾਨ ਕਰਦੇ ਨੇ, ਉਹ ਗੱਲ ਆਈ। ਅਵਾਰਾ ਪਸ਼ੂਆਂ ਦੀ ਉਹਨਾਂ ਨੇ ਕਹੀ ਆ ਵੀ ਬੀੜਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਬੀੜ ਹੈ, ਜਿਵੇਂ ਪਟਿਆਲੇ ਵਾਲਾ ਬੀੜ ਹੈ ਤੇ ਸੰਗਰੂਰ ਦੇ ਵਿੱਚ ਇੱਕ ਹੈਗਾ ਸੋਹੀਆਂ ਵਾਲਾ ਬੀੜ ਹੈ, ਜਿਹਨੇ ਬੜਬਰ ਵਾਲਾ ਬੀੜ ਹੈ, ਉਹਨਾਂ ਬੀੜਾਂ ਦੇ ਵਿੱਚ ਉਹਨਾਂ ਦੀ ਚਰਗਾਹ ਬਣਾ ਕੇ ਉਹਨਾਂ ਦੇ ਸਾਂਭ ਸੰਭਾਲ ਦਾ ਪ੍ਰਬੰਧ ਕਰਕੇ ਪਸ਼ੂਆਂ ਨੂੰ ਉੱਥੇ ਡੱਕਣ ਦੀ, ਉਹਦੇ ਪ੍ਰਬੰਧ ਕਰਨ ਦੀ ਕੀਤੀ ਹੈ। ਤੇ ਜਿਹੜੇ ਸੂਰ ਨੇ, ਸੂਰ ਜਾਨੀ ਉੱਥੇ ਨੁਕਸਾਨ ਕਰਦੇ ਨੇ, ਇਹ ਬਾਰਡਰ ਏਰੀਏ ਦੇ ਵਿੱਚ ਸੂਰ ਨੁਕਸਾਨ ਕਰਦੇ ਨੇ ਫਸਲਾਂ ਦਾ, ਉਹਨਾਂ ਤੇ ਇਹਨਾਂ ਦੇ ਵਾਸਤੇ ਕਿਹਾ ਸੀ ਸਰਕਾਰ ਵੀ ਇਹ ਸਰਕਾਰ ਕਿਸਾਨ ਹੀ ਉਹਦਾ ਸ਼ਿਕਾਰ ਕਰ ਸਕਦੇ ਨੇ, ਸ਼ਿਕਾਰ ਕਰਨਾ। ਉਹਦੇ 335 15 ਬੋਰ ਦੇ ਲਾਇਸੈਂਸ ਦਿੱਤੇ ਸੀ। ਉਹ ਕਹਿੰਦੇ ਵੀ 15 ਬੋਰ ਦੀ ਲਾਇਸੈਂਸ ਦੀ ਜਿਹੜੀ ਬੰਦੂਕ ਹੈ ਉਹ ਕਾਰਗਰ ਨਹੀਂ, 12 ਬੋਰ ਦੇ ਲਾਇਸੈਂਸ ਹੋਣੇ ਚਾਹੀਦੇ ਨੇ। ਉਹ ਕਿਹਾ ਉਹਨਾਂ ਨੇ ਮਿਲਣਗੇ ਤੇ ਤੁਸੀਂ ਕਿਸਾਨ ਸ਼ਿਕਾਰ ਕਰ ਸਕਦਾ, ਆਪਦੇ ਖੇਤ ਦੇ ਵਿੱਚ ਵੀ ਸ਼ਿਕਾਰ ਕਰ ਸਕਦਾ, ਦੂਜੇ ਖੇਤ ਤੇ ਵੀ ਉਹਨੂੰ ਪਾਬੰਦੀ ਹੈ, ਇਹ ਨਹੀਂ ਰੋਕੀ ਜਾਊਗੀ। ਇਹ ਇਹਨਾਂ ਦਾ ਹੋ ਗਿਆ। ਤੇ ਅਗਲੀ ਉਹਨਾਂ ਨੇ ਕੀਤੀ ਹੈ ਵੀ ਜਿਹੜੀ ਆਹ ਖੇਤਾਂ ਦਾ ਪਾਣੀ ਹੈ, ਨਹਿਰੀ ਪਾਣੀ ਦੀ ਸਮੱਸਿਆ ਤੇ ਗੱਲ ਕੀਤੀ ਹੈ ਉਹਨਾਂ ਨੇ। ਉਹਨਾਂ ਨੇ ਗੱਲ ਕਹੀ ਹੈ ਮੁੱਖ ਮੰਤਰੀ ਸਾਹਿਬ ਨੇ ਵੀ ਹਰੀਕੇ ਹੈੱਡ ਤੋਂ ਦੋ ਨਹਿਰਾਂ ਜਾ ਰਹੀਆਂ ਨੇ ਰਾਜਸਥਾਨ ਨੂੰ ਤੇ ਇੱਕ ਪੰਜਾਬ ਨੂੰ, ਉਹਦੇ ਚੋਂ ਇੱਕ ਨਹਿਰ ਅਸੀਂ ਹੋਰ ਕੱਢਾਂਗੇ ਜਿਹੜੀ ਪੰਜਾਬ ਦੇ ਵਿੱਚ ਨੂੰ ਪਾਣੀ ਦੇਊਗੀ। ਉਹ ਕੱਢਦੇ ਨੇ ਕਿ ਨਹੀਂ ਕੱਢਦੇ ਤਾਂ ਦੇਖੋ ਅੱਗੇ ਦੱਸਣਗੇ। ਉਹਨਾਂ ਨੇ ਇਹ ਗੱਲ
ਇਹ ਜਾਊ ਕਿੱਧਰ ਬਾਪੂ ਜੀ? ਕੋਈ ਰੂਟ ਰਾਟ ਦੱਸਿਆ ਮਾੜਾ ਮੋਟਾ?
ਰੂਟ ਰਾਟ ਦਾ ਕੁਝ ਨਹੀਂ ਅਜੇ ਦੱਸਿਆ, ਅਜੇ ਤਾਂ
ਨਹੀਂ, ਰੂਟ ਉਹਦੇ ਨਾਲ ਹੀ
ਗੱਲਾਂ ਬਾਤਾਂ ਜੀ ਅਜੇ ਤਾਂ ਗੱਲਾਂ ਬਾਤਾਂ ਗਾ।
ਕਾਗਜ਼ ਦੇ ਵਿੱਚ ਗੱਲ ਕੀਤੀ ਹੈ, ਬਣੂਗੀ ਕਿ ਨਹੀਂ ਬਣੂਗੀ ਇਹ ਤਾਂ ਦੇਖੋ ਗਾਂਹ ਦੱਸਣਾ, ਸਾਨੂੰ ਰੂਟ ਦਾ ਪਤਾ, ਉਹ ਕਿੱਧਰ ਦੀ ਹੋਊ ਸਾਨੂੰ ਨਹੀਂ ਪਤਾ।
ਇਹ ਉਹਦੇ ਨਾਲ ਹੈ ਜਿਹੜੀ ਰਾਜਸਥਾਨ ਵਾਲੀ ਦੇ ਨਾਲ ਨਿਕਲੂਗੀ।
ਇਹ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲਓ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਨਹਿਰ ਇੱਕ ਹੋਰ ਕੱਢਾਂਗੇ।
ਤਿੰਨ ਬਣਾ ਦਾਂਗੇ, ਤਿੰਨ ਬਣਾ
ਤੇ ਪੰਜਾਬ ਸਰਕਾਰ ਵਿੱਤੀ ਸੰਸਥਾ ਦੇ ਕੋਆਪਰੇਟਿਵ ਬੈਂਕਾਂ ਸੁਸਾਇਟੀਆਂ ਦੇ ਕਰਜ਼ੇ ਦੇ ਲਿਮਟਾਂ ਦੀ ਹੱਦ ਹੋਰ ਵਧਾਈ ਜਾਵੇ। ਉਹਨਾਂ ਨੇ ਕਿਹਾ ਵੀ ਇਹ ਵਧਾਵਾਂਗੇ, ਸੁਸਾਇਟੀਆਂ ਦੇ ਵਿੱਚ ਵੀ ਜਿਹੜੇ ਹੋਰ ਕਰਜ਼ੇ ਅਸੀਂ ਮਤਲਬ ਦੇਵਾਂਗੇ।
ਜਿਹੜੇ ਨਵੇਂ ਰਹਿੰਦੇ ਆ ਉਹਨਾਂ ਦੇ ਬਣਾਵਾਂਗੇ।
ਇੱਕ ਟਰੈਕਟਰਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਵੀ ਇਹ ਖਤਮ ਹੋ ਜਾਂਦੀ ਹੈ 10-15 ਸਾਲ ਤੋਂ ਬਾਅਦ, ਇਹ ਸੰਦ ਪੁਰਾਣੇ ਹੋ ਜਾਂਦੇ ਨੇ, ਇਸ ਕਰਕੇ ਰਜਿਸਟ੍ਰੇਸ਼ਨ ਦੀ ਗੱਲ ਵਧਾਈ ਜਾਵੇ।
15 ਸਾਲ ਬਾਅਦ
ਇਹ ਉਹਨਾਂ ਨੇ ਹਾਂ ਹੂੰ ਜੀ ਕਹੀ ਹੈ ਵੀ ਚਿੱਠੀ ਲਿਖਾਂਗੇ ਤੇ ਕੀ ਕਰਦੇ ਨੇ ਇਹਦਾ ਮੈਨੂੰ ਬਹੁਤਾ ਨਹੀਂ ਪਤਾ।
ਸੈਂਟਰ ਦਾ ਪ੍ਰੋਗਰੈਸ
ਉਹਨਾਂ ਇਹ 5 ਸਾਲ ਬਾਅਦ ਹੋ ਜਾਂਦਾ, 5 ਸਾਲ ਬਾਅਦ।
ਤੇ ਅੰਮ੍ਰਿਤਸਰ ਦੀ ਇੱਕ 10 ਸਬਜ਼ ਮੰਡੀ ਦੀ ਗੱਲ ਆਈ ਹੈ। ਉਹ ਅੰਮ੍ਰਿਤਸਰ ਦੀ ਸਬਜ਼ ਮੰਡੀ ਹੈ ਜਿਹੜੀ ਕਹਿੰਦੇ ਵੀ ਉੱਥੇ ਨਾ ਫੌਜੀ ਜਿਹੜਾ ਯੂਨਿਟ ਹੈ ਉਹਨੂੰ ਵਧਾਰਾ ਨਹੀਂ ਹੋਣ ਦੇ ਰਹੀ, ਇਸ ਕਰਕੇ ਉਹ ਫੌਜੀ ਮੰਡੀ ਸ਼ਿਫਟ ਕੀਤੀ ਜਾਵੇ।
ਮਿਲਟਰੀ ਹੈ ਜੀ,
ਇਹ ਕੁਲਦੀਪ ਧਾਲੀਵਾਲ ਦਾ ਏਰੀਆ, ਉਹ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਜ਼ਮੀਨ ਲੱਭ ਰਹੇ ਹਾਂ ਸਬਜ਼ ਮੰਡੀ ਵਾਸਤੇ, ਉਹ ਜਦੋਂ ਜ਼ਮੀਨ ਜੋ ਮਿਲ ਗਈ ਅਸੀਂ ਸਬਜ਼ ਮੰਡੀ ਨੂੰ ਬਾਹਰ ਕਰ ਦਿਆਂਗੇ, ਸਬਜ਼ ਮੰਡੀ ਬਾਹਰ ਹੋ ਜੂ। ਜੇ ਐਂ ਕਰਾਉਣ ਦੇ ਬਹੁਤ ਜਿਹੜੀ ਲੰਮੀਆਂ ਗੱਲਾਂ ਨੇ ਇਹ ਸਾਰੀਆਂ
ਤੁਹਾਡੀ
ਥੋੜੀਆਂ ਦੂਜਾ ਵਾਸਤੇ ਛੱਡ ਦੋ।
ਜਿਹੜੀਆਂ ਹੋਣਗੀਆਂ।
ਸੰਤੁਸ਼ਟੀ ਹੋਈ ਹੈ ਕਿ
ਤੁਸੀਂ
ਸੰਤੁਸ਼ਟ ਹੋ ਤੁਸੀਂ ਇਸ ਬੈਠਕ ਤੋਂ?
ਨਹੀਂ ਹੋਈ, ਗੱਲ ਇਹ ਹੈ।
ਦੇਖੋ, ਸਾਡੀ ਜਿਹੜੀ ਸੰਤੁਸ਼ਟੀ ਹੁੰਦੀ ਆ, ਤੁਹਾਨੂੰ ਐ ਸਾਫ਼ ਸ਼ਬਦਾਂ 'ਚ ਕਹਾਂ, ਸਾਡੀ ਸੰਤੁਸ਼ਟੀ ਤਾਂ ਉਦੋਂ ਹੁੰਦੀ ਆ ਜਦੋਂ ਸਾਡੇ ਹੱਥ 'ਚ ਕੁਛ ਆ ਜਾਂਦਾ।
ਉਹ ਲਾਗੂ ਹੋਏਗਾ।
ਅਜੇ ਤਾਂ ਆਹ ਕਾਗਜ਼ ਸਾਡੇ ਹੱਥ 'ਚ, ਤੁਸੀਂ ਲੈਣਾ ਤੁਸੀਂ ਲੈ ਲਓ, ਜੇ ਇਹਦੇ ਨਾਲ ਤੁਹਾਡੀ ਤਸੱਲੀ ਹੁੰਦੀ ਹੈ।
ਨਹੀਂ ਮੰਨੇ ਆ ਤੁਹਾਡੀ ਮੰਗਾਂ ਨੂੰ, ਜੋ ਜੋ ਮੰਗਾਂ ਸੀ ਸਾਰੀ ਮੰਨ ਲਈ ਕਿ ਨਹੀਂ?
ਦੇਖੋ ਅਸੀਂ ਸਾਫ਼ ਤੇ ਬਹੁਤ ਸਪਸ਼ਟ ਹਾਂ, ਨਗਦ
ਮੰਨੇ ਪਹਿਲਾਂ
ਨਹੀਂ ਅਜੇ ਤਾਂ ਗੱਲਾਂ ਬਾਤਾਂ ਨਹੀਂ, ਅਜੇ ਗੱਲਾਂ ਬਾਤਾਂ ਨੇ।
ਹੱਥ 'ਚ ਨਹੀਂ ਜਿੰਨਾ ਚਿਰ ਮਿਲਦੀ।
ਆਜੋ ਅੱਗੇ ਆਜੋ ਤੁਸੀਂ।
ਲਾਰਾ ਲਾਈ ਜਾ ਰਹੇ, ਨੌਕਰੀ ਮਿਲ ਨਹੀਂ ਰਹੀ ਤੇ ਹੁਣ
ਅਜੇ ਤਾਂ ਕੁਝ ਨਹੀਂ ਹੈ।
ਦੇਖੋ ਸਾਥੀਓ, ਦੋ ਗੱਲਾਂ ਨੇ, ਮੇਰੀ ਗੱਲ ਧਿਆਨ ਨਾਲ ਸੁਣ ਲਓ। ਇੱਕ ਮੰਗ ਮਨਵਾਉਣਾ, ਇੱਕ ਮੰਗ ਹਾਸਲ ਕਰਨਾ, ਇਹ ਦੋਨੇ ਗੱਲਾਂ ਵੱਖੋ ਵੱਖਰੀਆਂ ਨੇ।
ਨਹੀਂ, ਹਜੇ ਮੰਨੀ ਉਹਨਾਂ ਨੇ ਮੰਗਾਂ ਮੰਨ ਲਈਆਂ।
ਮੰਗ ਮੰਨੀ ਗਈ, ਮੰਗ ਪ੍ਰਵਾਨ ਕਰ ਲਈ, ਹਾਸਲ ਕਰਨ ਵਾਸਤੇ ਤਾਂ ਜ਼ੋਰ ਲਾਉਣਾ ਪੈਣਾ, ਲੜਨਾ ਪੈਣਾ।
ਸੰਘਰਸ਼ ਕਰਨਾ ਪਊਗਾ, ਸੰਘਰਸ਼ ਕਰਨਾ ਪਊਗਾ।
ਅੱਜ ਮੰਗਾਂ ਮੰਨੀਆਂ ਨੇ, ਹਾਸਲ ਕਰਨ ਵਾਸਤੇ ਆਰਡਰ ਲਾਉਣਾ ਪਊ। ਇਹ ਲੱਕੜ ਦੇ ਮੁੰਡੇ ਆ, ਇਹਦੇ ਤੇ ਬਹੁਤਾ ਨਹੀਂ ਵਿਸ਼ਵਾਸ ਕਰਨਾ ਚਾਹੀਦਾ।
ਹਾਂ,
ਇਹੀ ਤੁਹਾਨੂੰ ਹੌਸਲਾ।
ਇਹ ਰੋਂਦੇ ਘੱਟ ਨੇ, ਇਹਨਾਂ ਗੱਲ ਲੱਕੜ ਵਾਲੇ ਰੋਂਦੇ ਘੱਟ ਆ।
ਇਹ ਰੋਂਦੇ ਘੱਟ ਆ ਬਸ ਜੀ।
ਹਾਂ, ਕੰਮ ਕਰ ਜਾਂਦੇ ਨੇ ਕਹਿਣਾ ਪੂਰਾ।
ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਰਕਾਰ ਦੇ ਨਾਲ ਇਹ ਲੜਾਈ ਤੁਹਾਡੇ ਸਹਿਯੋਗ ਨਾਲ, ਕੇਂਦਰ ਨਾਲ ਹੋਵੇ ਭਾਵੇਂ ਇਸ ਨਾਲ ਹੋਵੇ, ਇਹ ਜਾਰੀ ਰਹੂਗੀ, ਕਿਉਂਕਿ ਕਾਰਪੋਰੇਟ ਘਰਾਣੇ ਹਮਲੇ ਤੇ ਆਏ ਹੋਏ ਨੇ। ਉਹਨੇ ਤੁਹਾਡੇ ਬੱਚਿਆਂ ਨੂੰ, ਇਹਦੇ ਵਿੱਚ ਵੱਡਾ ਇੱਕ ਇਸ਼ੂ ਹੈ ਨਸ਼ਿਆਂ ਵਾਲਾ ਇਸ਼ੂ, ਜਿਹਤੇ ਸਰਕਾਰ ਨੂੰ ਅਸੀਂ ਕਿਹਾ ਵੀ ਇਹਦੇ ਤੇ ਤੁਸੀਂ ਵੀ ਜਿੰਨੇ ਬੈਠੇ ਹੋ, ਇਹ ਤੋਂ ਤੁਸੀਂ ਵੀ ਪ੍ਰਭਾਵਿਤ ਹੋ, ਅਸੀਂ ਵੀ ਪ੍ਰਭਾਵਿਤ ਹਾਂ। ਇਹ ਨਸ਼ਿਆਂ ਤੇ ਕੋਈ ਪੈਸਾ ਨਹੀਂ ਲੱਗਦਾ। ਇਹਦੇ ਵੱਡੇ ਮਗਰਮੱਛਾਂ ਨੂੰ ਫੜੋ, ਉਹਨਾਂ ਨੂੰ ਅੰਦਰ ਡੱਕੋ। ਆ ਜਿਹੜਾ ਤੁਹਾਡਾ ਤਰੀਕਾ ਹੈ ਬਣਾ ਹੋਇਆ ਵੀ 7000 ਬੰਦਿਆਂ ਤੇ ਅਸੀਂ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਬੰਦ ਕਰਤੇ, ਇੰਨੀ ਅਸੀਂ ਰਿਕਵਰੀ ਕਰ ਲਈ, ਇੰਨੀਆਂ ਅਸੀਂ ਜਾਇਦਾਦਾਂ ਜ਼ਬਤ ਕਰਤੀਆਂ। ਇਹ ਕਾਗਜ਼ੀ ਡਰਾਮਾ ਨਾ ਕਰੋ, ਇਹਨੂੰ ਪੱਕੇ ਤੌਰ ਤੇ ਹੱਲ ਕਰੋ। ਇਹ ਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਇਕੋਨਮੀ ਨਹੀਂ ਲੱਗਦੀ। ਇਹ ਸਿਰਫ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਦਬਾਅ ਪਾ ਕੇ ਬੰਦ ਕਰਨਾ। ਲੋਕ ਤੁਹਾਡਾ ਸਹਿਯੋਗ ਦੇਣਗੇ, ਇਹ ਕੰਮ ਕਰ ਦਿਓ। ਇਹ ਤੇ ਅਸੀਂ।